ਦੋਸਤੋ, ਪੰਜਾਬ ਦੇ ਵਿੱਚ ਬਾਬਾ ਸ਼ਿਵਮ ਨਾਥ ਨੂੰ, ਜੋ ਕਿ ਉਹਨਾਂ ਦੇ ਮੂੰਹ ਬੋਲੇ ਭਰਾ ਜਿਨ੍ਹਾਂ ਦਾ ਨਾਮ ਹੈ ਬਾਬਾ ਮਲਿਕ, ਉਹਨਾਂ ਨੇ ਠੋਕਵਾਂ ਜਵਾਬ ਹੈ ਜਿਹੜਾ ਉਹ ਦਿੱਤਾ ਹੈਗਾ। ਆਖਿਰ ਕੀ ਹੈ ਪੂਰੀ ਗੱਲਬਾਤ, ਅਸੀਂ ਤੁਹਾਨੂੰ ਦੱਸਾਂਗੇ। ਦੋਸਤੋ, ਜਿਵੇਂ ਕਿ ਪਿਛਲੇ ਦਿਨੀਂ ਸਾਨੂੰ ਪਤਾ ਹੈਗਾ, ਬਾਬਾ ਮਲਿਕ ਖਾਨ ਨੇ ਜਿਹੜਾ ਕਿ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦੇ ਕੋਲ ਆ ਕੇ ਆਪਣੇ ਆਪ ਨੂੰ ਜਿਹੜਾ ਕਿ ਸੰਗਤ ਦੇ ਸਾਹਮਣੇ ਮਾਫੀ ਮੰਗੀ ਸੀ ਤੇ ਕਿਹਾ ਸੀ ਕਿ ਮੈਂ ਅੱਜ ਤੋਂ ਬਾਅਦ ਕੋਈ ਵੀ ਐਦਾਂ ਦੀ ਵੀਡੀਓ ਨਹੀਂ ਬਣਾਵਾਂਗਾ ਜਿਸ ਦੇ ਨਾਲ ਪੰਜਾਬ ਦੇ ਵਿੱਚ ਵਹਿਮ ਭਰਮ ਫੈਲਣਗੇ। ਤੇ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਵਹਿਮ ਭਰਮ ਪੰਜਾਬ ਦੇ ਵਿੱਚ ਫੈਲਾ ਰਹੇ ਨੇ, ਉਹ ਆਪਣੇ ਆਪ ਮਾਫੀ ਆ ਕੇ ਮੰਗ ਲਓ ਤੇ ਉਸ ਨਾਲ ਤੁਸੀਂ ਛੋਟੇ ਨਹੀਂ ਹੋਵੋਗੇ। ਇਸ ਦੇ ਵਿੱਚ ਉਹਨਾਂ ਨੇ ਜਿਹੜਾ ਨਾਮ ਲਿਆ ਸੀ, ਉਹ ਨਾਮ ਜਿਹੜਾ ਕਿ ਸ਼ਿਵਮ ਨਾਥ ਜੋ ਕਿ ਮੋਗੇ ਵਾਲੇ ਆ, ਉਹਨਾਂ ਦਾ ਵੀ ਲਿਆ ਸੀ ਤੇ ਉਹਨਾਂ ਨੂੰ ਵੀ ਨਸੀਹਤ ਦਿੱਤੀ ਸੀ ਜੋ ਉਹਨਾਂ ਦੀ ਮੂੰਹ ਬੋਲੀ ਭੈਣ ਸੀ। ਜਿਸ ਤੋਂ ਬਾਅਦ ਸ਼ਿਵਮ ਨਾਥ ਨੇ ਲਾਈਵ ਆ ਕੇ ਜਿਹੜਾ ਹੈਗਾ ਜਵਾਬ ਦਿੱਤਾ ਸੀ, ਜੋ ਕਿ ਭਾਈ ਮਲਿਕ ਖਾਂ ਹੈ। ਮਲਿਕ ਖਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਜੇਕਰ ਤੇਰਾ ਕੋਈ ਸਾਡੇ ਨਾਲ ਰਿਸ਼ਤਾ ਨਹੀਂ ਤਾਂ ਅਸੀਂ ਵੀ ਤੇਰੇ ਨਾਲ ਕੋਈ ਰਿਸ਼ਤਾ ਰੱਖਣਾ ਨਹੀਂ ਚਾਹੁੰਦੇ ਤੇ ਅੱਜ ਤੋਂ ਬਾਅਦ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਤੇ ਅਸੀਂ ਤੈਨੂੰ ਗੁਰ ਦਿੱਤਾ ਹੈਗਾ। ਇਹ ਗੱਲ ਕਹੀ ਸੀ ਬਾਬਾ ਸ਼ਿਵਮ ਨਾਥ ਨੇ। ਤੇ ਇਸ ਤੋਂ ਬਾਅਦ ਸਾਡੇ ਗੁਰ ਦੇਣ ਤੋਂ ਬਾਅਦ ਹੀ ਤੇਰੇ ਪਰਿਵਾਰ ਦਾ ਜਿਹੜਾ ਸਿਸਟਮ ਹੈ ਉਹ ਸਹੀ ਤਰੀਕੇ ਨਾਲ ਚੱਲਿਆ ਹੈਗਾ। ਇਹ ਗੱਲ ਬਾਬਾ ਸ਼ਿਵਮ ਨਾਥ ਨੇ ਲਾਈਵ ਆ ਕੇ ਕਹੀ ਸੀ। ਤੇ ਹੁਣ ਜੋ ਮਲਿਕ ਖਾਂ ਹੈ ਉਹ ਵੀ ਲਾਈਵ ਆਏ ਨੇ ਤੇ ਉਹਨਾਂ ਨੇ ਲਾਈਵ ਆ ਕੇ ਇਸ ਗੱਲ ਦਾ ਜਵਾਬ ਹੈ ਜਿਹੜਾ ਉਹ ਦਿੱਤਾ ਹੈਗਾ। ਆਖਿਰ ਕੀ ਜਵਾਬ ਦਿੱਤਾ ਹੈਗਾ? ਬਾਬਾ ਮਲਿਕ ਖਾਂ ਨੇ ਜਿਹੜਾ ਜਵਾਬ ਦਿੱਤਾ ਹੈਗਾ, ਉਹਨਾਂ ਨੇ ਕਿਹਾ ਹੈਗਾ ਕਿ ਭੈਣੇ, ਮੈਂ ਜਿਹੜਾ ਹੈਗਾ ਇੱਕ ਆਮ ਪਰਿਵਾਰ ਦਾ ਵਾਸੀ ਹਾਂ ਤੇ ਮੇਰਾ ਅੱਜ ਤੱਕ ਘਰ ਨਹੀਂ ਬਣਿਆ ਤੇ ਅੱਜ ਵੀ ਮੈਂ ਉਸ ਪੁਰਾਣੇ ਮਕਾਨ ਦੇ ਵਿੱਚ ਰਹਿਣਾ ਹੈਗਾ ਤੇ ਮੈਂ ਇਸ ਤੋਂ ਪਹਿਲਾਂ ਵੀ ਰੋਟੀ ਖਾਂਦਾ ਸੀ ਜਦੋਂ ਤੂੰ ਮੇਰੇ ਨਾਲ ਨਹੀਂ ਸੀ। ਮੰਨਿਆ ਤੂੰ ਮੇਰੇ ਘਰੇ ਤਿੰਨ ਵਾਰ ਆਈ ਹੈ ਤੇ ਤਿੰਨ ਵਾਰ ਤੂੰ ਚੌਂਕੀ ਲਾਈ ਹੈ ਤੇ ਜਿਸ ਤੋਂ ਬਾਅਦ ਮੇਰਾ ਕੰਮ ਚੱਲਿਆ। ਪਰ ਬਾਬਾ ਮਲਿਕ ਨੇ ਕਿਹਾ ਕਿ ਮੈਂ ਤੈਨੂੰ ਸਮਝਾਇਆ ਸੀ ਕਿ ਤੂੰ ਇੱਕ ਵਾਰ ਵੀਡੀਓ ਬਣਾ ਕੇ ਜਿਹੜੀ ਹੈ ਕਿਤੇ ਨਾ ਕਿਤੇ ਮਾਫੀ ਮੰਗ ਲੈ, ਪਰ ਤੂੰ ਮੇਰੀ ਗੱਲ ਨਹੀਂ ਮੰਨੀ, ਤੂੰ ਇੱਕ ਲਾਈ ਲੱਗ ਹੈ। ਇਹ ਜਵਾਬ ਹੈ ਜਿਹੜਾ ਬਾਬਾ ਮਲਿਕ ਖਾਨ ਨੇ ਲਾਈਵ ਆ ਕੇ ਜਿਹੜਾ ਉਹ ਦਿੱਤਾ ਹੈਗਾ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਇੱਕ ਗਰੀਬ ਪਰਿਵਾਰ ਦਾ ਬੱਚਾ ਹੈਗਾ ਤੇ ਮੇਰਾ ਅਜੇ ਤੱਕ ਘਰ ਨਹੀਂ ਬਣਿਆ ਤੇ ਮੈਂ ਉਸ ਟਾਈਮ ਵੀ ਰੋਟੀ ਖਾਂਦਾ ਸੀ ਜਦੋਂ ਮੈਂ ਇਹ ਕੰਮ ਨਹੀਂ ਕਰਦਾ ਸੀ। ਮੈਂ ਤੇਰਾ ਅਹਿਸਾਨ ਮੰਨਦਾ ਕਿ ਤੂੰ ਮੇਰੀ ਭੈਣ ਹੈ ਤੇ ਤੂੰ ਮੇਰੇ ਨਾਲ ਸਪੋਰਟ ਕੀਤੀ ਹੈ ਤੇ ਤੂੰ ਮੈਨੂੰ ਜਿਹੜਾ ਹੈਗਾ ਇੱਕ ਗੁਰ ਦਿੱਤਾ ਹੈਗਾ। ਇਹ ਗੱਲ ਬਾਬਾ ਮਲਿਕ ਨੇ ਕਹੀ ਹੈ। ਤੇ ਬਾਬਾ ਮਲਿਕ ਨੇ ਇਹ ਵੀ ਕਿਹਾ ਹੈਗਾ ਕਿ ਮੈਂ ਤੈਨੂੰ ਕਿਹਾ ਸੀ ਕਿ ਤੂੰ ਜਿਹੜਾ ਹੈਗਾ ਆਪਣੇ ਆਪ, ਮੈਂ ਇਹ ਜਿਹੜੀਆਂ ਵੀਡੀਓ ਬਣਾ ਰਿਹਾ ਹੈਗਾ, ਜੋ ਵੀਡੀਓ ਤੂੰ ਬਣਾ ਰਹੀ ਹੈ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪੋਸਟ ਕਰਨੀਆਂ ਬੰਦ ਕਰ ਦੇ, ਪਰ ਤੂੰ ਮੇਰੀ ਗੱਲ ਨਹੀਂ ਮੰਨੀ। ਤੇ ਇਸ ਤੋਂ ਬਾਅਦ ਉਹਨੇ ਇਹ ਵੀ ਕਿਹਾ ਕਿ ਜੇ ਤੂੰ ਆਪਣੇ ਆਪ ਨੂੰ ਮੰਨਦੀ ਹੈ ਤਾਂ ਤੂੰ ਇਸ ਵੀਡੀਓ ਦਾ ਜਵਾਬ ਜ਼ਰੂਰ ਦੇਈਂ। ਇਹ ਗੱਲ ਜਿਹੜੀ ਬਾਬਾ ਮਲਿਕ ਖਾਨ ਨੇ ਸ਼ਿਵਮ ਨਾਥ ਨੂੰ ਕਹੀ ਹੈ। ਬਾਕੀ ਹੁਣ ਦੇਖਦੇ ਹਾਂ ਆਪਾਂ ਕੀ ਰਿਪਲਾਈ ਆਉਂਦਾ ਹੈ। ਰਿਪਲਾਈ ਆਉਣ ਤੋਂ ਬਾਅਦ ਦੇਖਾਂਗੇ। ਬਾਕੀ ਤੁਹਾਡਾ ਕੀ ਕਹਿਣਾ ਹੈ ਬਾਬਾ ਮਲਿਕ ਤੇ ਸ਼ਿਵਮ ਨਾਥ ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।